अब आंटी आई थी, क्या दे के गए आप?
कपड़ा।
क्या क्या दिया?
जुराबा, टोपी, सब कुछ दिया।
तो धन्यवाद किया आंटी का? तुमको मिला सामान? संभाल के रखोगे, डालोगे ना इनको, फेंकोगे तो नहीं?
नहीं फेंकेंगे।
ਪਰ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਮੈਂ ਜਿਹੜੇ ਮਾਤੜ ਸਾਡੇ ਗਰੀਬ ਪਰਿਵਾਰ ਆ, ਇਹਨਾਂ ਦੇ ਨਾਲ ਰਲ ਕੇ ਵੀ ਲੋਹੜੀ ਮਨਾਵਾਂ, ਤੇ ਅੱਜ ਮੈਂ ਇੱਥੇ ਪਹੁੰਚੀ ਇਹਨਾਂ ਦੇ ਕੋਲ। ਜਿੰਨੇ ਵੀ ਛੋਟੇ ਛੋਟੇ ਬੱਚੇ ਆ, ਸਾਰਿਆਂ ਨਾਲ ਅ, ਜਿੱਦਾਂ ਗਰਮ ਕੱਪੜੇ, ਅ, ਕੁਛ ਵੀ ਆ, ਠੰਡ ਨੂੰ ਦੇਖਦੇ ਹੋਏ ਤੇ ਵੀ ਇਹਨਾਂ ਨੂੰ ਉਹ ਜਿਹੜਾ ਵੰਡਿਆ ਗਿਆ ਆ। ਮੈਂ ਕਹਿੰਦੀ ਹਾਂ ਕਿ ਸਾਰਿਆਂ ਨੂੰ ਇਹ ਜਿਹੜਾ ਸ਼ਲਾਘਾਯੋਗ ਉਪਰਾਲਾ ਆ, ਇਹਨਾਂ ਬੱਚਿਆਂ ਲਈ ਵੀ ਕਰਨਾ ਚਾਹੀਦਾ ਆ।
ਦੱਸ ਦਈਏ ਕਿ ਹਮੇਸ਼ਾ ਹੀ ਸਮਾਜ ਭਲਾਈ ਕਾਰਜਾਂ ਵਿੱਚ ਅੱਗੇ ਰਹਿਣ ਵਾਲੀ ਸਮਾਜ ਸੇਵਿਕਾ ਰਜਨੀ ਬਾਲਾ ਨੇ ਅੱਜ ਚਹੇੜੂ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਜਾ ਕੇ ਜਿੱਥੇ ਝੌਂਪੜੀਆਂ ਦੇ ਗਰੀਬ ਬੱਚਿਆਂ ਨਾਲ ਲੋਹੜੀ ਦੀ ਖੁਸ਼ੀ ਮਨਾਈ, ਉੱਥੇ ਲੋੜਵੰਦਾਂ ਨੂੰ ਕੱਪੜੇ ਅਤੇ ਹੋਰ ਜ਼ਰੂਰੀ ਵਸਤੂਆਂ ਵੰਡੀਆਂ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਮਾਜ ਸੇਵਿਕਾ ਰਜਨੀ ਬਾਲਾ ਨੇ ਕਿਹਾ ਕਿ ਮੈਨੂੰ ਇਹਨਾਂ ਮਾਸੂਮ ਅਤੇ ਲੋੜਵੰਦ ਬੱਚਿਆਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਕਰਕੇ ਖੁਸ਼ੀ ਮਿਲਦੀ ਹੈ। ਅਤੇ ਇੱਥੇ ਇਹ ਵੀ ਦੇਖਿਆ ਗਿਆ ਕਿ ਜਦੋਂ ਸਮਾਜ ਸੇਵੀ ਮੈਡਮ ਰਜਨੀ ਬਾਲਾ ਸਮਾਨ ਵੰਡਣ ਝੁੱਗੀਆਂ ਝੌਂਪੜੀਆਂ ਵਿੱਚ ਪੁੱਜੀ ਤਾਂ ਦੇਖਦੇ ਹੀ ਦੇਖਦੇ ਮਾਸੂਮ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਝਲਕ ਆਈ ਅਤੇ ਬੱਚੇ ਖੁਸ਼ੀ ਵਿੱਚ ਝੂਮਦੇ ਨਜ਼ਰ ਆਏ। ਇਸ ਮੌਕੇ ਮੈਡਮ ਰਜਨੀ ਬਾਲਾ ਨਾਲ ਡਾਕਟਰ ਮਨਜੀਤ ਸਿੰਘ ਸਰੋਆ, ਸਮਾਜ ਸੇਵਕ ਜਤਿੰਦਰ ਸਿੰਘ ਟੋਨੀ ਆਦਿ ਵੀ ਮੌਜੂਦ ਰਹੇ। ਸਮਾਜ ਸੇਵੀ ਰਜਨੀ ਬਾਲਾ ਨੇ ਹੋਰ ਕਿਹਾ ਕਿ ਅਜਿਹੇ ਉਪਰਾਲੇ ਅਗਾਂਹ ਵੀ ਜਾਰੀ ਰਹਿਣਗੇ, ਜਿਨ੍ਹਾਂ ਨੂੰ ਕਰਨ ਤੋਂ ਬਾਅਦ ਮੇਰੇ ਮਨ ਨੂੰ ਅਨੋਖੀ ਖੁਸ਼ੀ ਮਿਲਦੀ ਹੈ। ਇਸ ਮੌਕੇ ਸਮਾਨ ਪ੍ਰਾਪਤ ਕਰਨ ਤੋਂ ਬਾਅਦ ਬੱਚਿਆਂ ਨੇ ਮੈਮ ਰਜਨੀ ਬਾਲਾ ਦਾ ਧੰਨਵਾਦ ਕੀਤਾ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਖਾਸ ਰਿਪੋਰਟ। ਮੈਡਮ, ਅੱਜ ਇਸ ਗਰੀਬ ਅਤੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਅ, ਕਾਫੀ ਰਾਸ਼ਨ ਵੰਡਿਆ ਹੈਗਾ ਵਾ, ਕੱਪੜੇ ਵੰਡੇ ਹੈਗੇ, ਜੁਰਾਬਾਂ ਵੰਡੀਆਂ ਹੈਗੀਆਂ, ਬੂਟ ਵੰਡੇ ਹੈਗੇ ਆ, ਅ, ਕੀ ਕਹਿਣਾ ਇਸ ਮੌਕੇ?
ਮੈਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਜਿਹੜੀਆਂ ਜਦ ਕਿ ਲੋਹੜੀ ਦੀਆਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਅੱਜ ਅਸੀਂ ਲੋਹੜੀ ਨੂੰ ਅ, ਜਿੱਦਾਂ ਪ੍ਰੋਗਰਾਮ ਅ, ਸਾਰੇ ਥਾਈਂ ਕੀਤੇ ਜਾ ਰਹੇ ਆ, ਬੱਚਿਆਂ ਦੀਆਂ ਲੋਹੜੀਆਂ ਪਾਈਆਂ ਜਾ ਰਹੀਆਂ ਆ, ਪਰ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਮੈਂ ਜਿਹੜੇ ਮਾਤੜ ਸਾਡੇ ਗਰੀਬ ਪਰਿਵਾਰ ਆ, ਇਹਨਾਂ ਦੇ ਨਾਲ ਰਲ ਕੇ ਵੀ ਲੋਹੜੀ ਮਨਾਵਾਂ, ਤੇ ਅੱਜ ਮੈਂ ਇੱਥੇ ਪਹੁੰਚੀ ਇਹਨਾਂ ਦੇ ਕੋਲ। ਜਿੰਨੇ ਵੀ ਛੋਟੇ ਛੋਟੇ ਬੱਚੇ ਆ, ਸਾਰਿਆਂ ਨਾਲ ਅ, ਜਿੱਦਾਂ ਗਰਮ ਕੱਪੜੇ, ਅ, ਕੁਛ ਵੀ ਆ, ਠੰਡ ਨੂੰ ਦੇਖਦੇ ਹੋਏ ਤੇ ਵੀ ਇਹਨਾਂ ਨੂੰ ਉਹ ਜਿਹੜਾ ਵੰਡਿਆ ਗਿਆ ਆ। ਮੈਂ ਕਹਿੰਦੀ ਹਾਂ ਕਿ ਸਾਰਿਆਂ ਨੂੰ ਇਹ ਜਿਹੜਾ ਸ਼ਲਾਘਾਯੋਗ ਉਪਰਾਲਾ ਆ, ਇਹਨਾਂ ਬੱਚਿਆਂ ਲਈ ਵੀ ਕਰਨਾ ਚਾਹੀਦਾ ਆ ਕਿ ਚਲੋ ਆਪਾਂ ਹੋਰ ਤਾਂ ਸਾਰਾ ਕੁਝ ਬਹੁਤ ਕਰਦੇ ਆ ਕਿ ਇਹਨਾਂ ਜਿਹੜੇ ਮਾਤੜ ਪਰਿਵਾਰ ਆ, ਜਿਹੜੇ ਨਹੀਂ ਖਰੀਦ ਸਕਦੇ ਕੁਛ, ਨਹੀਂ ਇੰਨੀ ਠੰਡ ਦੇ ਤੁਸੀਂ ਦੇਖੋ ਝੁੱਗੀਆਂ ਦੇ ਵਿੱਚ ਰਹਿਣਾ ਬਹੁਤ ਔਖੀ ਗੱਲ ਆ ਜਿੱਦਾਂ, ਤੇ ਇਹਨੂੰ ਦੇਖਦੇ ਹੋਏ ਮੇਰਾ ਮੇਰੀ ਇੱਛਾ ਸੀ ਕਿ ਮੈਂ ਇਹਨਾਂ ਬੱਚਿਆਂ ਦੇ ਨਾਲ ਰਲ ਕੇ ਲੋਹੜੀ ਮਨਾਵਾਂ।
ਜੀ ਬਿਲਕੁਲ। ਮੈਡਮ ਅ, ਇੱਕ ਗੱਲ ਗੌਰੇ ਤਲਬ ਹੈਗੀ ਹੈ ਕਿ ਅ, ਅਮੀਰ ਬੱਚੇ ਦੇ ਤਾਂ ਬੱਚਿਆਂ ਨੂੰ ਹਰ ਕੋਈ ਪਿਆਰ ਕਰਦਾ ਹੈਗਾ ਵਾ, ਚੁੰਮਦਾ ਚੱਟਦਾ ਹੈਗਾ। ਤੁਸੀਂ ਗਰੀਬ ਬੱਚਿਆਂ ਅੱਜ ਬੜੇ ਆਪਣੇ ਬੱਚਿਆਂ ਦੀ ਤਰ੍ਹਾਂ ਮਿਲ ਕੇ ਇਹਨਾਂ ਨੂੰ ਚੁੰਮਿਆ ਚੱਟਿਆ ਔਰ ਪਿਆਰ ਕੀਤਾ ਔਰ ਉਹਨਾਂ ਨੂੰ ਜਿਹੜੇ ਜ਼ਰੂਰਤਮੰਦ ਚੀਜ਼ਾਂ ਦਿੱਤੀਆਂ। ਤੁਸੀਂ ਇਸ ਟਾਈਮ ਚਹੇੜੂ ਇਲਾਕੇ ਵਿੱਚ ਖੜ੍ਹੇ ਆ, ਇਸ ਤੋਂ ਇਲਾਵਾ ਹੋਰ ਵੀ ਆਸੇ-ਪਾਸੇ ਪਿੰਡਾਂ 'ਚ ਗਏ ਸੀ?
ਹਾਂਜੀ, ਕਾਫੀ ਪਿੰਡਾਂ ਦੇ ਵਿੱਚ ਮੈਂ ਹੋ ਕੇ ਆਈ ਹਾਂ। ਜਿੱਥੇ ਵੀ ਮੈਨੂੰ ਇੱਦਾਂ ਦੇ ਪਰਿਵਾਰ ਦਿਸੇ ਆ, ਮੈਂ ਉੱਥੇ ਉੱਥੇ ਜਾ ਕੇ ਜਿੱਦਾਂ ਇਹ ਜਿਹੜਾ ਉਪਰਾਲਾ ਕੀਤਾ ਆ। ਔਰ ਇਹਨਾਂ ਬੱਚਿਆਂ ਦੇ ਵਿੱਚ ਹੀ ਰੱਬ ਵੱਸਦਾ ਆ। ਜੇਕਰ ਅਸੀਂ ਇਹਨਾਂ ਬੱਚਿਆਂ ਨੂੰ ਖੁਸ਼ ਕਰਦੇ, ਤੁਸੀਂ ਦੇਖੋ ਬੱਚਿਆਂ ਦੇ ਮੂੰਹਾਂ ਦੇ ਉੱਤੇ ਕਿੰਨੀ ਖੁਸ਼ੀ ਆ ਕਿ ਸਾਨੂੰ ਮੈਡਮ ਮਿਲਣ ਆਏ ਆ, ਸਾਡੇ ਲਈ ਇੰਨਾ ਕੁਛ ਕਰਨ ਆਏ ਆ।
ਜੀ। ਜੀ।
ਇਹਨਾਂ ਬੱਚਿਆਂ ਦੀਆਂ ਦੁਆਵਾਂ ਸਦਕਾ ਹੀ ਅਸੀਂ ਜਿਹੜੇ ਆ ਤੁਰੇ ਫਿਰਦੇ ਆ। ਇਹ ਸਾਡੀ ਤਰੱਕੀ ਦਾ ਕਾਰਨ ਜਿਹੜੇ ਬੱਚੇ ਹੀ ਆ। ਅਸੀਂ ਕਹਿੰਦੇ ਰੱਬ ਰੂਪੀ ਬੱਚੇ, ਇਹਨਾਂ ਦਾ ਆਸ਼ੀਰਵਾਦ ਜ਼ਰੂਰ ਹਰ ਇੱਕ ਨੂੰ ਲੈਣਾ ਚਾਹੀਦਾ।
ਸੋ ਤੁਸੀਂ ਝੁੱਗੀਆਂ ਝੌਂਪੜੀਆਂ ਵਿੱਚ ਅੱਜ ਗਏ ਹੈਗੇ, ਉੱਥੇ ਜਾ ਜਾ ਕੇ ਬੱਚਿਆਂ ਨੂੰ ਸਮਾਨ ਦਿੱਤਾ, ਉਹਨਾਂ ਦੇ ਮਾਤਾ ਪਿਤਾ ਨੂੰ ਵੀ ਮਿਲੇ।
ਜੀ।
ਕੀ ਮਹਿਸੂਸ ਕੀਤਾ, ਕਿਸ ਤਰ੍ਹਾਂ ਲੱਗਾ ਕਿ ਕਿੱਥੇ ਇੱਕ ਇੱਕ ਅਲੀਸ਼ਾਨ ਘਰਾਂ ਵਿੱਚ ਲੋਕ ਰਹਿੰਦੇ ਹੈਗੇ, ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੈਗਾ ਔਰ ਇਹਨਾਂ ਇਹ ਕਿਸ ਤਰ੍ਹਾਂ ਆਪਣਾ ਜੀਵਨ ਬਸਰ ਕਰ ਰਹੇ ਹੈਗੇ ਆ?
ਪਰ ਇਹਨਾਂ ਦੇ ਮੈਂ ਤਾਂ ਕਹਿੰਦੀ ਹਾਂ ਜਿਹੜੇ ਲੋਕ ਚੰਗਿਆਂ ਘਰਾਂ ਦੇ ਵਿੱਚ ਜੀਵਨ ਬਸਰ ਕਰ ਰਹੇ ਆ, ਇਹਨਾਂ ਬੱਚਿਆਂ ਦਾ ਉਹ ਜ਼ਰੂਰ ਧਿਆਨ ਕਰਨ। ਜਿਹੜੀਆਂ ਸੰਸਥਾਵਾਂ, ਮੈਂ ਉਹਨਾਂ ਨੂੰ ਵੱਧ ਤੋਂ ਵੱਧ ਅਪੀਲ ਕਰਾਂਗੀ ਕਿ ਸਭ ਤੋਂ ਜ਼ਿਆਦਾ ਜਿਹੜਾ ਇਹਨਾਂ ਗਰੀਬਾਂ ਮਾਤੜਾਂ ਵੱਲ ਪਿਆਰ, ਇਹਨਾਂ ਨੂੰ ਪਿਆਰ ਸਤਿਕਾਰ ਦਿਓ, ਇਹਨਾਂ ਦੇ ਬੱਚਿਆਂ ਨੂੰ ਵੀ ਖੁਸ਼ੀ ਮਿਲ ਸਕੇ। ਇਹਨਾਂ ਦੇ ਬੱਚਿਆਂ ਦੇ ਚਿਹਰਿਆਂ 'ਤੇ ਜਿੱਦਾਂ ਅੱਜ ਖੁਸ਼ੀ ਮਿਲੀ, ਮੈਂ ਕਹਿੰਦੀ ਜਿੱਥੇ ਜਿੱਥੇ ਸਾਡੇ ਮਜ਼ਦੂਰ ਪਰਿਵਾਰ ਬੈਠੇ ਆ, ਉਹਨਾਂ ਦੇ ਬੱਚਿਆਂ ਨੂੰ ਇਹ ਜਿਹੜਾ ਅਸੀਂ ਆਸ਼ੀਰਵਾਦ ਦਈਏ।
ਹੂੰ। ਜੀ ਬਿਲਕੁਲ ਮੈਮ, ਅ, ਅਸੀਂ ਵੀ ਨੋਟ ਕੀਤਾ ਕਿ ਜਦੋਂ ਤੁਸੀਂ ਆਏ ਤਾਂ ਬੱਚੇ ਦੂਰੋਂ ਦੂਰੋਂ ਤੁਹਾਨੂੰ ਦੇਖ ਕੇ, ਜਦੋਂ ਕੁਝ ਬੱਚੇ ਕੱਪੜੇ ਪ੍ਰਾਪਤ ਕਰ ਰਹੇ ਸੀ ਤਾਂ ਦੂਰੋਂ ਦੂਰੋਂ ਬੱਚੇ ਭੱਜੇ ਆਏ ਤੁਹਾਡੇ ਵੱਲ, ਉਹਨਾਂ ਦੇ ਚਿਹਰੇ 'ਤੇ ਖੁਸ਼ੀ ਝਲਕ ਰਹੀ ਸੀਗੀ।
ਔਰ
ਕਿ ਆਉਣ ਵਾਲੇ ਸਮੇਂ ਵਿੱਚ ਵੀ ਬੱਚਿਆਂ ਨੂੰ ਇਸ ਤਰ੍ਹਾਂ ਹੀ ਪਿਆਰ ਕੀਤਾ ਜਾਂਦਾ ਰਹੇਗਾ?
ਮੈਂ ਕਹਿੰਦੀ ਮੇਰਾ ਹਰ ਸਾਲ ਇਹੀ ਉਪਰਾਲਾ ਹੁੰਦਾ ਆ, ਜਿੱਥੇ ਵੀ ਸਾਡੇ ਇਹ ਪਰਿਵਾਰ ਰਹਿੰਦੇ ਆ, ਮੈਂ ਹਰ ਵਾਰ ਲੋਹੜੀ ਦੀ ਖੁਸ਼ੀ ਜਿਹੜੀ ਇਹਨਾਂ ਬੱਚਿਆਂ ਦੇ ਨਾਲ ਸਾਂਝੀ ਕਰਦੀ ਹਾਂ। ਅਤੇ ਆਉਣ ਵਾਲਾ ਟਾਈਮ ਵੀ ਇਹਨਾਂ ਦੇ ਆਸ਼ੀਰਵਾਦ ਇੱਦਾਂ ਹੀ ਰਹੇ ਤਾਂ ਮੈਂ ਇੱਦੋਂ ਵੀ ਵੱਧ ਚੜ੍ਹ ਕੇ ਕਰਾਂਗੀ ਕਿ ਪਰਮਾਤਮਾ ਇਹਨਾਂ ਨੂੰ ਵੀ ਤੰਦਰੁਸਤੀ ਔਰ ਸਾਨੂੰ ਵੀ ਤੰਦਰੁਸਤੀ ਬਖਸ਼ੇ। ਔਰ ਇਹਨਾਂ ਬੱਚਿਆਂ ਦੇ ਜਿੱਦਾਂ ਅੱਜ ਰਿਹਾ ਰੂਹਾਂ ਦੇ ਵਿੱਚੋਂ ਸਾਨੂੰ ਪਿਆਰ ਮਿਲ ਰਿਹਾ, ਮੈਂ ਕਹਿੰਦੀ ਰੱਬ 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 ਰੂਪੀ ਇਹਨਾਂ ਦੇ ਵਿੱਚ ਨਜ਼ਰ ਆ ਰਹੀ ਹੈ।
ਹੂੰ, ਤੁਹਾਡੇ ਇਸ ਮਹਾਨ ਉਪਰਾਲੇ ਅਸੀਂ ਵੀ। ਸਾਥੀਓ, ਇਸ ਟਾਈਮ ਮੇਰੇ ਨਾਲ ਮੌਜੂਦ ਹੈਗੇ ਕੈਮਰੇ ਤੇ ਡਾਕਟਰ ਮਨਜੀਤ ਸਿੰਘ ਸਰੋਆ, ਜੋ ਕਿ ਕੋਈ ਸਮਾਜ ਸੇਵੀ ਵੀ ਹੈਗੇ ਔਰ ਡਾਕਟਰ ਵੀ ਹੈਗੇ ਆ। ਗੱਲਬਾਤ ਕਰਕੇ ਦੇਖਦੇ ਹਾਂ। ਸਰ, ਚੈਨਲ ਵਿੱਚ ਸਵਾਗਤ ਹੈ। ਅ, ਕੀ ਕਹਿਣਾ ਹੈ ਤੁਹਾਡਾ ਇਸ ਮਹਾਨ ਉਪਰਾਲੇ ਪ੍ਰਤੀ?
ਸਰ, ਇਹ ਮਹਾਨ ਉਪਰਾਲਾ ਜਿਹੜਾ ਹੈ, ਇਹ ਸਾਡੇ ਭੈਣ ਜੀ ਰਜਨੀ ਬਾਲਾ ਜੀ ਦੁਆਰਾ ਕੀਤਾ ਗਿਆ।
ਜੀ।
ਤੇ ਅਸੀਂ ਤਾਂ ਜਿੱਦਾਂ ਇਹ ਸਾਡੇ ਨਾਲ ਅਸੀਂ ਮਿਲ ਕੇ ਜਿੱਦਾਂ ਇਹ ਸਭ ਕਰਦੇ ਹਾਂ, ਬਾਕੀ ਸਾਰਾ ਜੋ ਵੀ ਤਾਮਝਾਮ, ਜੋ ਵੀ ਸਾਰਾ ਦਾਨ ਵਗੈਰਾ, ਉਹ ਸਭ ਸਾਡੇ ਭੈਣ ਜੀ ਕਰਦੇ ਆ।
ਜੀ।
ਤੇ ਅਸੀਂ ਤਾਂ ਇਹਨਾਂ ਦੇ ਭਰਾ ਹੋਣ ਦੇ ਨਾਤੇ ਇਹਨਾਂ ਦਾ ਸਾਥ ਦੇਈਦਾ।
ਜੀ।
ਤੇ ਮੇਰੇ ਨਾਲ ਅ, ਆਪਣੇ ਜਤਿੰਦਰ ਜੀ ਨੇ, ਚੰਦੇਲ ਸਾਹਿਬ।
ਜੀ।
ਤੇ ਬਾਕੀ ਜੋ ਮੈਡਮ ਕਰ ਰਹੇ ਨੇ, ਹੁਣ ਕਾਫੀ ਪਿੰਡਾਂ 'ਚੋਂ ਅਸੀਂ ਹੋ ਕੇ ਆਏ ਹਾਂ।
ਬਿਲਕੁਲ। ਜੀ।
ਤੇ ਗਰੀਬ ਬੱਚਿਆਂ ਨੂੰ ਮੈਡਮ ਇਹ ਇਹ ਨਹੀਂ ਵੀ ਅ, ਅੱਜ ਹੀ, ਵੈਸੇ ਵੀ ਦਾਨ ਕਰਦੇ ਰਹਿੰਦੇ ਆ। ਅ, ਇਹਨਾਂ ਦਾ ਇੱਕ ਪਤਾ ਨਹੀਂ ਕੁਦਰਤੀ ਇਹਨਾਂ ਦਾ ਦਿਲ ਹੀ ਇਸ ਤਰ੍ਹਾਂ ਆ ਕਿ ਮੈਂ ਤਾਂ ਜਦੋਂ ਦਾ ਮਿਲਿਆ ਇਹਨਾਂ ਨੂੰ ਤੇ ਮੈਂ ਤਾਂ ਇਹੀ ਦੇਖਦਾ ਕਿ ਬਸ ਕਿਸੇ ਨੂੰ ਰਾਸ਼ਨ, ਕਿਸੇ ਨੂੰ ਕੁਛ ਕੁਛ, ਕਿਸੇ ਨੂੰ ਕੁਛ।
ਜੀ।
ਇਹ ਤਾਂ ਚਲੋ ਅੱਜ ਲੋਹੜੀ ਦਾ ਮੌਕਾ ਆ ਤੇ ਇਹ ਇਹਨਾਂ ਨੇ ਕਿਹਾ ਸੀ ਮੈਂ ਗਰੀਬ ਬੱਚਿਆਂ ਨੂੰ ਹਰ ਸਾਲ ਦਾਨ ਕਰਦੀ, ਪਰ ਲੋਹੜੀ ਤੋਂ ਇਲਾਵਾ ਵੀ ਮੈਂ ਦੇਖਿਆ ਵੀ ਜਿੱਦਾਂ ਅਸੀਂ ਕਈ ਪਿੰਡਾਂ ਵਿੱਚ ਗਏ ਪਹਿਲਾਂ, ਤੇ ਉੱਥੇ ਵੀ ਜਿਹੜੇ ਕੋਈ ਪਤਾ ਲੱਗਦਾ ਕਿ ਇੱਥੇ ਬਈ ਜ਼ਰੂਰਤਮੰਦ ਆ, ਤੇ ਉਹਨੂੰ ਚਾਵਲ ਲੈ ਤੇ, ਕਣਕ ਲੈ ਤੀ, ਆਟਾ ਲੈ ਤਾ, ਘੇ ਲੈ ਤਾ, ਤੇਲ ਲੈ ਤਾ।
ਜੀ। ਜੀ।
ਉਹ ਤਾਂ ਮੇਰੇ ਸਾਹਮਣੇ ਕਈ ਵਾਰ ਇੱਦਾਂ ਹੋਇਆ ਵੀ ਅਸੀਂ ਭੈਣ ਜੀ ਪਰਚੇਜ਼ ਕਰਕੇ ਤਾਂ ਫਿਰ ਉਹ ਦਿੰਦੇ ਆ।
ਜੀ ਬਿਲਕੁਲ।
ਤੇ ਅਸੀਂ ਤਾਂ ਇਹੀ ਅ, ਵਾਹਿਗੁਰੂ ਪ੍ਰਮਾਤਮਾ ਅੱਗੇ ਅ, ਅਰਦਾਸ ਕਰਦੇ ਹਾਂ ਕਿ ਸਾਡੇ ਭੈਣ ਜੀ ਤੰਦਰੁਸਤ ਰਹਿਣ ਔਰ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਹੈ ਕਰਨ, ਔਰ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਤੇ ਬਸ ਇਹੀ ਅਸੀਂ ਦੁਆ ਕਰਦੇ ਹਾਂ।